ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਖੁਰਾਕ, ਸਿਵਲ ਸਪਲਾਈ, ਖਪਤਕਾਰ ਮਾਮਲੇ ਮੰਤਰੀ ਸ੍ਰੀ ਲਾਲ ਚੰਦ ਕਟਾਰੂਚੱਕ ਵੱਲੋਂ ਪੰਚਾਇਤ ਭਵਨ ਗੁਰਦਾਸਪੁਰ ਵਿਖੇ ਕਣਕ ਦੀ ਖਰੀਦ ਦੀਆਂ ਤਿਆਰੀਆਂ ਸੰਬੰਧੀ ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ ਅਤੇ ਤਰਨਤਾਰਨ ਜ਼ਿਲ੍ਹੇ ਦੇ ਅਧਿਕਾਰੀਆਂ ਨਾਲ ਕੀਤੀ ਇੱਕ ਮੀਟਿੰਗ। ਉਹਨਾਂ ਨੇ ਕਿਹਾ, ਖਰੀਦ ਦੇ ਸਾਰੇ ਪ੍ਰਬੰਧ ਮੁਕੰਮਲ ਹਨ ਅਤੇ ਕਿਸਾਨਾਂ ਨੂੰ ਨਾਲ-ਨਾਲ ਹੀ ਪੇਮੈਂਟ ਇਸ ਵਾਰ ਕਰ ਦਿੱਤੀ ਜਾਵੇਗੀ ਅਤੇ ਉਹਨਾਂ ਨੇ ਕਿਹਾ, ਕਿਸੇ ਵੀ ਅਧਿਕਾਰੀ ਨੂੰ ਸੀਜ਼ਨ ਤੌਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਛੁੱਟੀ ਨਹੀਂ ਦਿੱਤੀ ਜਾਵੇਗੀ ਜਦ ਤੱਕ ਕਿ ਕੋਈ ਠੋਸ ਕਾਰਨ ਛੁੱਟੀ ਦਾ ਨਹੀਂ ਹੋਵੇਗਾ। ਉਹਨਾਂ ਨੇ ਕਿਹਾ, ਅੱਜ ਚਾਰ ਜ਼ਿਲ੍ਹਿਆਂ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ ਅਤੇ ਜੋ ਵੀ ਅਧਿਕਾਰੀ ਆਪਣੇ ਕੰਮ ਵਿੱਚ ਕੁਤਾਹੀ ਵਰਤਣਗੇ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇਗੀ। ਕਿਸਾਨਾਂ ਨੂੰ ਮੰਡੀਆਂ ਵਿੱਚ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ ਤੇ ਕਿਸਾਨਾਂ ਦਾ ਖਾਸ ਕਰਕੇ ਮੰਡੀਆਂ ਦੇ ਵਿੱਚ ਖਿਆਲ ਰੱਖਿਆ ਜਾਵੇਗਾ ਤੇ ਉਹਨਾਂ ਦੀ ਫਸਲ ਨੂੰ ਮੰਡੀਆਂ ਦੇ ਵਿੱਚ ਰੁਲਣ ਨਹੀਂ ਦਿੱਤਾ ਜਾਵੇਗਾ ਤੇ ਨਾਲ ਦੀ ਨਾਲ ਹੀ ਉਹਨਾਂ ਨੂੰ ਜਿਹੜੀ ਏ ਉਹ ਜਿਹੜੇ ਉਹਨਾਂ ਦੇ ਬਣਦੇ ਪੈਸੇ ਨੇ, ਫਸਲ ਦੀ ਜੋ ਵੀ ਉਹਨਾਂ ਦੀ ਵਟਕਿਆ, ਉਹਨਾਂ ਨੂੰ ਮੌਕੇ ਤੇ ਹੀ ਨਾਲ ਨਾਲ ਜਿਹੜੀ ਇਹ ਦੇ ਦਿੱਤੀ ਜਾਵੇਗੀ। ਨਾਲ ਹੀ ਉਹਨਾਂ ਨੇ ਕਿਹਾ ਕਿ ਕਿਸੇ ਵੀ ਅਧਿਕਾਰੀ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਛੁੱਟੀ ਨਹੀਂ ਦਿੱਤੀ ਜਾਵੇਗੀ। ਜੇਕਰ ਕੋਈ ਛੁੱਟੀ ਕਰਦਾ ਆ ਤੇ ਉਸ ਨੂੰ ਹੋ ਸਕਦਾ ਆ ਕਿ ਉਸ ਦੇ ਉੱਤੇ ਕਾਰਵਾਈ ਵੀ ਹੋ ਜਾਵੇ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਸਾਂਝੀਆਂ ਕੀਤੀਆਂ ਨੇ ਪੱਤਰਕਾਰ Rajan Randhawa ਨੇ। ਬਣੇ ਰਹੋ ਇਸੇ ਤਰ੍ਹਾਂ ਸਾਡੇ ਇਸ ਚੈਨਲ ਦੇ ਨਾਲ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਮਿਲ ਸਕੇ ਤੁਹਾਨੂੰ ਬੜੇ ਹੀ ਆਰਾਮ ਨਾਲ।
ਸਭ ਤੋਂ ਪਹਿਲਾਂ ਤਾਂ ਜੀ ਆਇਆਂ, ਤੁਸੀਂ ਸਾਰੇ ਪੱਤਰਕਾਰ ਸਾਥੀ ਆਏ ਹੋ। ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਅੱਜ ਦੀ ਮੀਟਿੰਗ ਦੀਆਂ ਜਿਹੜੇ ਡਿਸੀਜਨ ਨੇ ਉਹ ਸਾਂਝਾ ਕਰਨ ਲੱਗਿਆ। ਸਭ ਤੋਂ ਪਹਿਲਾਂ ਤੇ ਇਹ ਹੈ ਕਿ ਪੰਜਾਬ ਦੇ ਅੰਦਰ ਜਿਹੜੀ ਵੀਟ ਦੀ ਪ੍ਰੋਕਿਉਰਮੈਂਟ ਦਾ ਐਲਾਨ ਹੋ ਚੁੱਕਿਆ। 1 ਅਪ੍ਰੈਲ ਤੋਂ ਸਰਕਾਰੀ ਖਰੀਦ ਜਿਹੜੀ ਆ ਉਹ ਪੰਜਾਬ 'ਚ ਸ਼ੁਰੂ ਹੈ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਇਸ ਪ੍ਰੋਕਿਉਰਮੈਂਟ ਦੇ ਸੀਜ਼ਨ ਨੂੰ ਲੈ ਕੇ ਜਿੰਨੇ ਵੀ ਪ੍ਰਬੰਧ ਕੀਤੇ ਆ, ਜੋ ਵੀ ਪੰਜਾਬ ਦੇ ਅੰਦਰ ਅਸੀਂ ਇੰਤਜ਼ਾਮ ਕੀਤੇ ਆ, ਉਹਦੀ ਗਰਾਸ ਰੂਟ ਤੱਕ ਜਾ ਕੇ ਥੱਲੇ ਉਹ ਫੀਡਬੈਕ ਲੈ ਰਹੇ ਆ। ਸੋ ਅੱਜ ਇਹ ਉਹਦੀ ਕੜੀ ਦੇ ਤਹਿਤ ਅਸੀਂ ਮਾਝੇ ਦੇ ਜਿਹੜੇ ਸਾਡੇ ਚਾਰ ਡਿਸਟ੍ਰਿਕਟ ਹੈ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ ਤੇ ਅੰਮ੍ਰਿਤਸਰ, ਉਹਨਾਂ ਦੇ ਸਾਰੇ DFSC ਸਾਹਿਬਾਨ, ਸਾਡੇ MD, ਅਲੱਗ-ਅਲੱਗ ਜਿਹੜੀਆਂ ਪ੍ਰੋਕਿਉਰਮੈਂਟ ਸਾਡੀਆਂ ਏਜੰਸੀਆਂ ਨੇ ਔਰ ਸਾਡੇ ਡਿਪਟੀ ਡਾਇਰੈਕਟਰ। ਸੋ ਅੱਜ ਦੀ ਮੀਟਿੰਗ ਦੇ ਅੰਦਰ ਮੋਟੇ ਰੂਪ 'ਚ, ਕਿਉਂਕਿ ਮਾਝੇ ਦੇ ਅੰਦਰ ਜਿਹੜੀ ਕਣਕ ਹੈ ਉਹ ਆਮ ਤੌਰ ਤੇ 10-12 ਅਪ੍ਰੈਲ ਦੇ ਨੇੜੇ ਤੇੜੇ ਉਹ ਆਉਣੀ ਸ਼ੁਰੂ ਹੋਣੀ ਹੈ। ਸੋ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਅਸੀਂ ਜਿਹੜਾ ਇੰਤਜ਼ਾਮ ਹੈ ਪੰਜਾਬ ਦੀ ਮੰਡੀ 'ਚ ਜਿਹੜਾ ਕਿਸਾਨ ਨੇ ਆਉਣਾ, ਉਸ ਮਤਲਬ ਸਮੇਂ 'ਚ ਕੋਈ ਉਹਨੂੰ ਦਿੱਕਤ ਨਾ ਹੋਵੇ, ਇਹਦੇ ਲਈ ਅਸੀਂ ਪੂਰੀ ਤਰ੍ਹਾਂ ਤਿਆਰੀਆਂ ਕੀਤੀਆਂ ਨੇ। ਸੋ ਇਸ ਵਾਰ ਸਾਨੂੰ ਜਿਹੜਾ ਕੇਂਦਰੀ ਪੂਲ ਦੇ ਲਈ 124 ਲੱਖ MT ਦਾ ਟਾਰਗੇਟ ਮਿਲਿਆ ਜਿਹੜਾ ਭਾਰਤ ਸਰਕਾਰ ਵੱਲੋਂ। ਸੋ ਉਹਦੇ ਲਈ ਸਾਨੂੰ 28,894 ਕਰੋੜ ਰੁਪਈਆ, 28,894 ਕਰੋੜ ਰੁਪਈਆ CCL ਵੀ ਸਾਡੇ ਕੋਲ ਆ ਚੁੱਕੀ ਹੈ RBI ਵੱਲੋਂ। ਸੋ ਜਿਹੜਾ ਬਾਰਦਾਨਾ ਆ ਉਹ ਆਲਮੋਸਟ ਸਾਡੇ ਕੋਲ ਜਿਹੜਾ ਉਹ ਕੰਪਲੀਟ ਆ। ਸੋ ਅਸੀਂ ਉਹਨੂੰ ਬਾਰਦਾਨੇ ਨੂੰ ਜਿਹੜੇ ਖਰੀਦ ਕੇਂਦਰ ਨੇ ਸਾਡੇ ਉਹਨਾਂ ਦੇ ਪਹੁੰਚਦਾ ਕਰ ਦਿੱਤੇ ਆ। ਸੋ ਅੰਦਾਜ਼ਨ 8 ਲੱਖ ਕਿਸਾਨਾਂ ਨੇ ਜਿਹੜਾ ਮੰਡੀਆਂ ਚ ਆਉਣਾ। ਸੋ ਅਸੀਂ 1864 ਜਿਹੜੇ ਸਾਡੇ ਖਰੀਦ ਕੇਂਦਰ ਨੇ ਪੰਜਾਬ ਦੇ ਅੰਦਰ ਉਹ ਜਿਹੜੇ ਕਾਇਮ ਕੀਤੇ ਆ। ਇਸ ਤੋਂ ਇਲਾਵਾ ਜੇ ਕਿਤੇ ਲੋੜ ਪੈ ਜਾਵੇ ਤੇ ਸਾਡੇ ਕੋਲ 600 ਆਰਜੀ ਮੰਡੀਆਂ ਨੇ, ਉਹ ਵੀ ਅਸੀਂ ਤਿਆਰ ਬਰ ਤਿਆਰ ਰੱਖੀਆਂ ਹੋਈਆਂ ਨੇ। ਸੋ ਪੂਰੀ ਤਰ੍ਹਾਂ ਜਿਹੜੀ ਸਾਡੀ ਵਚਨਬੱਧਤਾ ਸਰਕਾਰ ਦੀ ਕਿ ਕਿਸਾਨ ਦਾ ਕੱਲਾ ਕੱਲਾ ਦਾਣਾ ਚੱਕਾਂਗੇ ਔਰ ਉਹਦੀ ਜਿਹੜੀ ਪੇਮੈਂਟ ਹੈ 24 ਘੰਟਿਆਂ ਦੇ ਵਿੱਚ ਵਿੱਚ ਉਹ ਕਿਸਾਨ ਦੇ ਖਾਤੇ 'ਚ ਪਾਉਣ ਦਾ ਮੁੱਖ ਮੰਤਰੀ ਜੀ ਦਾ ਆਦੇਸ਼ ਹੈ। ਸੋ ਅੱਜ ਇਹਨਾਂ ਚਾਰ ਜ਼ਿਲ੍ਹਿਆਂ ਦੇ ਅੰਦਰ ਇੰਤਜ਼ਾਮਾਂ ਦਾ ਨਿਰੀਖਣ ਕੀਤਾ, ਉਹਦਾ ਜਾਇਜ਼ਾ ਲਿਆ ਔਰ ਨਾਲ ਇਹ ਵੀ ਹਦਾਇਤ ਕੀਤੀ ਹੈ ਕਿ ਇਸ ਸੀਜ਼ਨ ਨੂੰ ਅਸੀਂ ਪਹਿਲੇ ਵਾਂਗ ਵਧੀਆ ਸੀਜ਼ਨ ਰੱਖਣਾ ਔਰ ਕਿਸਾਨ ਨੂੰ ਕੋਈ ਮੰਡੀ 'ਚ ਦਿੱਕਤ ਨਾ ਆਵੇ, ਇਹਦੇ ਲਈ ਪੂਰੀ ਤਰ੍ਹਾਂ ਹਦਾਇਤਾਂ ਕੀਤੀਆਂ ਗਈਆਂ ਨੇ ਵੀ ਕੋਈ ਬਿਨਾਂ ਕਿਸੇ ਠੋਸ ਕਾਰਨ ਤੋਂ ਕੋਈ ਸਾਡਾ ਅਫਸਰ, ਕੋਈ ਸਾਡਾ ਮੁਲਾਜ਼ਮ ਉਹ ਆਪਣੇ ਦਿੱਤੀ ਹੋਈ ਥਾਂ ਤੋਂ ਲਾਂਭੇ ਨਾ ਜਾਵੇ। ਔਰ ਮੰਡੀਆਂ ਦੇ ਅੰਦਰ ਪਾਣੀ ਦੀ ਵਿਵਸਥਾ ਦੇ ਉੱਤੇ ਜ਼ੋਰ ਦਿੱਤਾ ਗਿਆ, ਮਤਲਬ ਫਸਟ ਏਡ ਦੇ ਉੱਤੇ ਜ਼ੋਰ ਦਿੱਤਾ ਗਿਆ ਤਾਂ ਜੋ ਮਨੁੱਖੀ ਜੀਵਨ ਨੂੰ ਕਦੀ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਔਕੜ ਆਉਂਦੀ ਹੈ ਤੇ ਅਸੀਂ ਉਹਨੂੰ ਉੱਥੇ ਹੀ ਪ੍ਰੋਵਾਈਡ ਕਰਾ ਸਕੀਏ। ਸੋ ਪੂਰੀ ਤਰ੍ਹਾਂ ਜਿਹੜੀਆਂ ਉਹ ਸਾਡੀਆਂ ਤਿਆਰੀਆਂ ਨੇ ਔਰ ਮੈਂ ਉਮੀਦ ਕਰਦਾ, ਮੈਂ ਅਰਦਾਸ ਵੀ ਕਰਦਾ ਕਿ ਮੌਸਮ ਚੰਗਾ ਰਵੇ, ਕੁਦਰਤ ਸਾਡੇ ਤੇ ਆਸ਼ੀਰਵਾਦ ਰੱਖੇ ਔਰ ਇਸ ਵਾਰ ਬੰਪਰ ਫਸਲ ਪੰਜਾਬ ਦੇ ਅੰਦਰ ਜੋ ਫੀਡਬੈਕ ਹੈ ਉਹ ਜਿਹੜੀ ਚੰਗੀ ਫਸਲ ਦੀ ਹੈ ਔਰ ਸਾਨੂੰ ਲੱਗਦਾ ਵੀ ਅਸੀਂ ਜਿਹੜਾ ਟਾਰਗੇਟ ਉਹ ਕੰਪਲੀਟ ਕਰਾਂਗੇ ਜਿਹੜਾ ਸਾਨੂੰ ਕੇਂਦਰੀ ਪੂਲ ਲਈ ਮਿਲਿਆ। ਔਰ ਮੇਰੇ ਨਾਲ ਜਿੱਥੇ ਅੱਜ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਸਾਹਿਬਾਨ ਉਹ ਬੈਠੇ ਸੀਗੇ ਔਰ ਮੇਰੇ ਬੜੇ ਅਜ਼ੀਜ਼ ਬਹਿਲ ਸਾਹਿਬ ਜਿਹੜੇ ਸਾਡੇ ਹੈਲਥ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਨੇ, ਮੇਰੇ ਖੱਬੇ ਪਾਸੇ ਸ਼ਮਸ਼ੇਰ ਸਿੰਘ ਜੀ ਜਿਹੜੇ ਸਾਡੇ ਹਲਕਾ ਇੰਚਾਰਜ ਵੀ ਨੇ ਔਰ ਗੁਰਦਾਸਪੁਰ ਦੇ ਪ੍ਰਧਾਨ ਵੀ ਨੇ ਡਿਸਟ੍ਰਿਕਟ ਦੇ। ਸੋ ਤਮਾਮ ਜਿਹੜਾ ਸਾਡਾ ਉਹ ਸਰਕਾਰ ਦਾ ਸਟਰਕਚਰ ਆ ਉਹ ਇਹਨਾਂ ਦਿਨਾਂ ਦੇ ਅੰਦਰ ਪੂਰੀ ਤਰ੍ਹਾਂ ਤਿਆਰੀ ਕਰਕੇ ਬੈਠਾ ਮੰਡੀ 'ਚ, ਕਿਸਾਨ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਸਾਰੇ ਪ੍ਰਬੰਧ ਅਸੀਂ ਕੀਤੇ ਆ।
ਸਰ, ਸਪੇਸ ਦੀ ਦਿੱਕਤ ਕਾਫੀ ਜ਼ਿਆਦਾ ਆ ਰਹੀ ਹੈ, ਸਪੇਸ, ਜਗ੍ਹਾ ਲਾਉਣ, ਸਟੋਰੇਜ ਦੀ ਕਮੀ ਆ।
ਨਹੀਂ, ਬੇਸਿਕਲੀ ਸਪੇਸ ਦੀ ਜਿਹੜੀ ਮਤਲਬ ਸਮੱਸਿਆ ਆ ਉਹ ਅਸੀਂ ਕੰਪਲੀਟ ਕਰ ਲਈ ਹੈ, ਕਿਉਂਕਿ ਅਸੀਂ ਪੰਜਾਬ ਦੇ ਅੰਦਰ 35 ਲੱਖ MT ਦੇ ਜਿਹੜੇ ਉਹ ਮਤਲਬ ਪਲੰਥਾਂ ਜਿਹੜੀਆਂ ਨੇ ਉਹਨਾਂ ਨੂੰ ਕਵਰ ਗਰਾਊਂਡ ਨਹੀਂ, ਕਵਰ ਗਰਾਊਂਡ ਦੇ ਰੂਪ ਦੇ ਵਿੱਚ ਓਪਨ ਚ ਹੋਣਗੀਆਂ, ਲੇਕਿਨ ਉਹਨੂੰ ਅਸੀਂ ਕਵਰ ਕਰਾਂਗੇ।
ਤੇ ਓਪਨ ਚਲਾਇਆ ਜਾਏਗਾ ਜੀ? ਓਪਨ 'ਚ ਖਰਾਬ ਨਹੀਂ ਹੁੰਦੀ ਫਿਰ?
ਨਹੀਂ, ਇਹ ਪੂਰੇ ਇਹਦੇ ਇੰਤਜ਼ਾਮ ਕੀਤੇ ਆ। ਇਹਦੇ ਲਈ ਜਿਹੜਾ ਉਹ ਮਤਲਬ ਪਲਾਸਟਿਕ ਦੀ ਤਰਪਾਲ ਹੈ, ਉਹਦੇ ਟੈਂਡਰ ਹੋ ਚੁੱਕੇ ਆ, ਉਹ ਸਾਡੇ ਕੋਲ ਪਹੁੰਚ ਰਹੀਆਂ ਨੇ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਸੈਕੰਡ ਇਹ ਹੈ ਕਿ 15 ਲੱਖ ਐਮਟੀ ਜਿਹੜਾ ਆ ਉਹ ਮੰਡੀਆਂ 'ਚੋਂ ਚੱਕਿਆ ਜਾਣਾ ਆ, ਜਿਹੜਾ ਵੱਖ-ਵੱਖ ਸਟੇਟਾਂ ਨੂੰ PDS ਦੇ ਰੂਪ ਦੇ ਵਿੱਚ ਕੇਂਦਰ ਭੇਜਦਾ। ਸੋ ਬਹੁਤ ਸਾਰਾ ਜਿਹੜਾ ਆ ਮਤਲਬ ਉਹ ਕਣਕ ਹੈ ਜਿਹੜੀ ਪੰਜਾਬ 'ਚ ਵੀ ਰੱਖੀ ਜਾਣੀ ਹੈ। ਸੋ ਮੈਂ ਬਿਲਕੁਲ ਤੁਹਾਡੇ ਜਿਹੜਾ ਸਵਾਲ ਹੈ ਉਹਦੇ ਉੱਤੇ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਦੋ ਲੋੜਾਂ ਕਿਸਾਨ ਦੀਆਂ ਹੁੰਦੀਆਂ ਨੇ ਮੰਡੀ ਨਾਲ ਜੁੜੀਆਂ ਮੁੱਖ ਤੌਰ ਤੇ। ਇੱਕ ਤਾਂ ਉਹਦੀ ਫਸਲ ਚੱਕੀ ਜਾਵੇ ਟਾਈਮ ਸਿਰ, ਸੈਕੰਡ ਉਹਨੂੰ ਉਸ ਵੇਚੀ ਗਈ ਫਸਲ ਦਾ ਟਾਈਮ ਸਿਰ ਭੁਗਤਾਨ ਹੋ ਜੇ। ਸੋ ਸਾਡੀ ਕਮਿਟਮੈਂਟ ਆ, ਸਾਡਾ ਵਾਅਦਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਤੁਸੀਂ ਆਓ, ਜੀ ਆਇਆਂ ਨੂੰ, ਚੜ੍ਹਦੀ ਕਲਾ ਚ ਆਓ ਔਰ ਅਸੀਂ ਇਕੱਲਾ ਇਕੱਲਾ ਦਾਣਾ ਵੀ ਚੱਕਾਂਗੇ ਔਰ ਜਿਹੜੀ MSP ਹੈ 2425 ਰੁਪਈਏ, ਉਹ ਤੁਹਾਡੇ ਖਾਤਿਆਂ 'ਚ ਪੇਮੈਂਟ ਪਾਵਾਂਗੇ। ਔਰ ਮੈਨੂੰ ਖੁਸ਼ੀ ਆ ਕਿ ਪੰਜਾਬ ਦਾ ਜਿਹੜਾ ਪਹਿਲਾ ਕਿਸਾਨ ਹਰਵਿੰਦਰ ਸਿੰਘ ਰਾਜਪੁਰੇ ਤੋਂ, ਜਿਹਦੀ ਮੈਂ ਪਰਸੋਂ ਪਰਚੇਜ਼ ਕਰਾ ਕੇ ਆਇਆ, ਕੱਲ੍ਹ ਉਹਦੇ ਖਾਤੇ 'ਚ ਪੈਸੇ ਵੀ ਪੈ ਗਏ।